ਜੀ ਸੁਰਖੇ ਰੰਗ ਦਾ ਘੋੜਾ। ਬਹੁਤ ਸਾਰੇ ਸਤ ਸੰਗਤ ਜੀ ਰੰਗ ਘੋੜਿਆਂ ਦੇ ਕਥਾ ਵਿੱਚ ਵੀ ਆਉਂਦੇ ਐ, ਹੋਰ ਸ਼ਾਸਤਰਾਂ ਵਿੱਚ ਵੀ ਕਥਨ ਕੀਤੇ ਨੇ। ਇਸ ਤਰ੍ਹਾਂ ਸ਼ਾਸਤਰਾਂ ਦੀਆਂ ਸਤ ਸੰਗਤ ਜੀ ਜਿਨ ਕਿੰਨੇ ਤਰ੍ਹਾਂ ਦੇ ਸ਼ਾਸਤਰ ਨੇ, ਇਹ ਯੋਧਿਆਂ ਨਹੀਂ ਸਤ ਸੰਗਤ ਜੀ ਭੇਤ ਨੇ, ਜਿਨ੍ਹਾਂ ਨੇ ਸਤ ਸੰਗਤ ਜੀ ਕਦੇ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਕਿਹਾ, ਕਬਹੂ ਰਣ ਜੂਝਿਓ ਨਹੀਂ, ਕਛ ਦੈ ਜਸ ਨਹੀਂ ਲੀਨ, ਗਾਮ ਵਸਤ ਜਾਣਿਓ ਨਹੀਂ, ਜਮ ਸਿਉ ਕਿਨ ਕਹਿ ਦੀਨ। ਕਹਿੰਦੇ ਕਿਸੇ ਨੇ ਜੰਗ ਵਿੱਚ ਲੜ ਕੇ ਧਰਮ ਦੇ ਯੁੱਧ ਵਿੱਚ ਕੁਰਬਾਨੀ ਨਹੀਂ ਕੀਤੀ, ਧਰਮ ਦੀ ਕਿਰਤ ਕਰਕੇ ਕੋਈ ਦਾਨ ਕਰਕੇ ਨੇਕੀ ਨਹੀਂ ਖੱਟੀ, ਪਿੰਡ ਵਿੱਚ ਵਸਦੇ ਨੂੰ ਜੰਮ ਨੂੰ ਕਿਹਨੇ ਦੱਸਦਾ ਵੀ ਉੱਥੇ ਆ ਫੜ ਲੈ ਜਾ ਕੇ ਸੰਘੀ ਉਹਦੀ, ਉਹ ਵੀ ਨਹੀਂ ਬਚਣਾ ਪਾਉਂਦਾ ਜੰਮ ਤੋਂ, ਜੇ ਕਿ ਵੀ ਮੈਂ ਬਚ ਜਾਊਂਗਾ। ਸੋ ਇਸ ਕਰਕੇ ਦੋਨੋਂ ਦਾਨ ਔਰ ਧਰਮ ਦੇ ਸਹਿਤ ਜ਼ਿੰਦਗੀ ਬਤੀਤ ਕਰਨੀ, ਧਰਮ ਦੇ ਯੁੱਧ ਵਿੱਚ ਸ਼ਹੀਦ ਹੋਣਾ ਔਰ ਭਜਨ ਕਰਨਾ, ਇਹ ਤਿੰਨ ਚੀਜ਼ਾਂ ਮਾਨਵ ਦੇਹੀ ਵਿੱਚ ਸਤ ਸੰਗਤ ਜੀ ਜ਼ਰੂਰੀ ਹਨ।
ਇਹ ਤੋਂ ਅਗਰ ਹੋਇ ਕਹਿ ਰਸਾਏ।
ਕਹਿਣ ਲੱਗਾ ਇਹਨੂੰ ਮਾਰ ਜਾ ਕੇ ਵੀਰ ਰਸ ਧਾਰ ਕੇ ਬਲਵੰਡ ਖਾਨ ਨੂੰ ਅਬਦੁਲ ਖਾਂ ਕਹਿੰਦਾ, ਦੇਖ ਕਿਵੇਂ ਗੁਰੂ ਕਾ ਸਿੱਖ ਲਾਲ ਘੋੜੇ ਤੇ ਚੜ੍ਹਿਆ ਆ ਰਿਹਾ ਹੈ,
ਪੁਨ ਗੁਰੂ ਬਾਣੀ ਦੇਉ ਪਲਾਏ।
ਭਜਾ ਦਿਓ ਗੁਰੂ ਕੀ ਫੌਜ ਨੂੰ। ਅਬਦੁਲ ਖਾਂ ਕਹਿੰਦਾ
ਅਟਕੇ ਨ ਕੋਈ ਹੱਲਾ ਸੋ ਕਾਲ।
ਇਹ ਅੱਲਾ ਪਾਉਂਦੇ ਕੋਈ ਅਟਕੇ ਨਾ ਮੂਹਰੇ,
ਭਟ ਅਲੀ ਬਖਸ਼ ਤਿਸ ਲੇਹੁ ਨਾਲ।
ਆ ਅਲੀ ਬਖਸ਼ ਨੂੰ ਵੀ ਨਾਲ ਲੈ ਜਾ ਬਲਵੰਡ ਖਾਂ ਨੂੰ ਕਹਿੰਦਾ।
ਬਲਵੰਡ ਖਾਨ ਪ੍ਰਚੰਡ ਵੀਰ।
ਬੜਾ ਸੂਰਮਾ ਤਿੱਖਾ ਸੀ ਸਤ ਸੰਗਤ ਜੀ ਬਲਵੰਡ ਖਾਂ,
ਸੁਨ ਕੈ ਸਾ ਕ੍ਰੋਧ ਬਚ ਅਤ ਗੰਭੀਰ।
ਬਹੁਤ ਹੀ ਸਤ ਸੰਗਤ ਜੀ ਕ੍ਰੋਧ ਦੇ ਸਹਿਤ ਹੋ ਗਿਆ ਬਚਨ ਤਰਕ ਦੇ ਸੁਣ ਕੇ ਅਬਦੁਲ ਖਾਂ ਤੋਂ।
ਘੋੜਾ ਕਦਾਏ ਤੋਮਰ ਸੰਭਾਰ।
ਬਰਛਾ ਸੰਭਾਲ ਕੇ ਘੋੜਾ ਕੁਦਾਇਆ ਇਹਨੇ,
ਤਿਲ ਅਲੀ ਬਖਸ਼ ਲੀਨੋ ਹਕਾਰ।
ਨਾਲ ਅਲੀ ਬਖਸ਼ ਨੂੰ ਵੀ ਲੈ ਲਿਆ।
ਹੋਏ ਸਮੁਖ ਚਲਿਓ ਗੁਰ ਕੇ ਰਸਾਏ।
ਸਾਹਮਣੇ ਸਤ ਸੰਗਤ ਜੀ ਗੁਰੂ ਕੀ ਫੌਜ ਦੇ ਚੱਲਿਆ।
ਭਟ ਦੈ ਹਜ਼ਾਰ ਜਨ ਸੰਗਤ ਆਏ।
ਦੋ ਹਜ਼ਾਰ ਫੌਜ ਨੇ ਸਤ ਸੰਗਤ ਜੀ ਬਲਵੰਡ ਖਾਂ ਦੀ ਹਜ਼ਾਰ, ਹਜ਼ਾਰ ਅਲੀ ਬਖਸ਼ ਦੀ ਹੈ, ਦੋ ਹਜ਼ਾਰ ਫੌਜ ਲੈ ਕੇ ਸਾਹਮਣੇ ਅੜੇ।
ਇਮ ਪਏ ਅਗਰ ਗੁਰ ਸਮੁਖ ਦੌਰ।
ਜਦੋਂ ਸਾਹਮਣੇ ਗੁਰੂ ਕੀ ਫੌਜ ਦੇ ਆਏ ਦੌੜ ਕੇ,
ਕਰ ਹੱਲਾ ਹੂਲ ਸੰਗਰਾਮ ਠੌਰ।
ਜੰਗ ਭੂਮਿਕਾ ਚ ਹੱਲਾ ਹੂਲ ਕੀਤੀ।
ਤਬ ਪਿਖਿਓ ਕਲਿਆਣੇ ਕ੍ਰੋਧ ਧਾਰ।
ਵੀਰ ਰਸ ਧਾਰ ਕੇ ਕਲਿਆਣੇ ਨੇ ਦੇਖਿਆ ਦੋ ਆ ਰਹੇ ਨੇ ਇਕੱਠੇ ਹੀ,
ਤੇ ਸਮੁਖ ਹੋਏ ਊਚੇ ਪੁਕਾਰ।
ਸਾਹਮਣੇ ਹੋ ਕੇ ਉੱਚੇ ਪੁਕਾਰਿਆ।
ਮੈਂ ਖਰੋਂ ਤੋਹੇ ਕੋ ਹਤਨ ਖਾਰ।
ਭਾਈ ਕਲਿਆਣਾ ਜੀ ਕਹਿੰਦੇ ਉਹ ਬਲਵੰਡ ਖਾਂ ਮੈਂ ਖੜਾ ਤੈਨੂੰ ਮਾਰਨ ਵਾਲਾ, ਆ ਜਾ ਗਾਹਾਂ।
ਕਿਮ ਜਾਤ ਅਗਰ ਕੋ ਹਮੋ ਟਾਰ।
ਮੇਰੇ ਕੋਲੋਂ ਟਲ ਕੇ ਇੱਧਰ ਸਿੱਖਾਂ ਵੱਲ ਨੂੰ ਕੀ ਜਾਣਾ, ਪਹਿਲਾਂ ਮੇਰੇ ਵੱਲ ਹੋਲਾ।
ਬਿਨ ਮਰੇ ਕੇ ਮਾਰੇ ਜੰਗ ਮਾਹੇ।
ਬਿਨਾਂ ਜੰਗ ਚ ਮਾਰੇ ਮਰੇ ਮਾਰੇ ਤੋਂ
ਇਤ ਉੱਤੇ ਜਾਤ ਇਹ ਉਚਿਤ ਨਾਏ।
ਤੇਰੇ ਵਾਸਤੇ ਇੱਧਰ ਉੱਧਰ ਜਾਣਾ ਯੋਗ ਨਹੀਂ ਬਲਵੰਡ ਖਾਂ, ਮੇਰੇ ਵੱਲ ਨੂੰ ਆ ਪਹਿਲਾਂ।
ਇਮ ਕਹਿ ਸੰਭਾਰ ਤਪੰਗਨ ਤਪੱਕਨ ਪ੍ਰਹਾਰ।
ਇਉਂ ਕਹਿ ਕੇ ਸਤ ਸੰਗਤ ਜੀ ਗੋਲੀ ਰਫਲ ਸੰਭਾਲ ਲਈ ਤੇ ਲੱਗਾ ਨਿਸ਼ਾਨਾ ਮਾਰਨ ਕਲਿਆਣਾ।
ਬਲਵੰਡ ਮੁਰਿਓ ਸੁਨ ਕ੍ਰੋਧ ਧਾਰ।
ਜਦੋਂ ਸਤ ਸੰਗਤ ਜੀ ਮਾਰਨ ਲੱਗਾ ਭਾਈ ਕਲਿਆਣਾ ਜੀ ਗੋਲੀ, ਜਦ ਹੀ ਮੁੜਿਆ ਇਹਦੇ ਵੱਲ ਨੂੰ ਬਲਵੰਡ ਖਾਂ,
ਹਿਮ ਕਹੈ ਸੰਭਾਰ ਤੁਪਕਨ ਪ੍ਰਹਾਰ।
ਉਹ ਹਲੇ ਕਹਿ ਕੇ ਸਤ ਸੰਗਤ ਜੀ ਜਦ ਹੀ ਗੋਲੀ ਦਾ ਨਿਸ਼ਾਨ ਮਾਰ ਦਿੱਤਾ।
ਬਲਵੰਡ ਮੁਰਿਓ ਸੁਨ ਕ੍ਰੋਧ ਧਾਰ।
ਫੇਰ ਪੰਗਤੀ ਉਹੀ ਪੜਤੀ।
ਉਹੀ ਆ ਗਿਆ। ਕਿਉ ਚਾਹਤ ਨਾ ਜੀਵਨ ਪ੍ਰਾਨ ਦੇਤ।
ਕਹਿੰਦਾ ਬਲਵੰਡ ਖਾਂ ਕਹਿੰਦਾ, ਓਏ ਸਿੱਖਾ, ਕਿਉਂ ਤੂੰ ਪ੍ਰਾਣ ਨਹੀਂ ਚਾਹੁੰ ਜਿਉਣਾ ਚਾਹੁੰਦਾ, ਪ੍ਰਾਣ ਦੇਣੇ ਚਾਹੁੰਦਾ?
ਕਹਿ ਪਇਓ ਸਮੁਖ ਦੋਨੋਂ ਸਚੇਤ।
ਹੈ ਸਾਵਧਾਨ ਸਤ ਸੰਗਤ ਜੀ ਸਾਹਮਣੇ ਅਲੀ ਬਖਸ਼ ਵੀ ਬਲਵੰਡ ਖਾਂ ਕਲਿਆਣੇ ਦੇ ਸਾਹਮਣੇ ਹੋਏ,
ਵਿਤ ਪਰਿਓ ਰੌਰ ਦੌਰ ਕਰ।
ਬੜੇ ਨੱਠ ਕੇ ਪਏ, ਰੌਲਾ ਪਿਆ ਜਦੋਂ
ਠੌਰ ਠੌਰ ਕੂਪੇ ਵੀਰ।
ਥਾਂ ਥਾਂ ਤੇ ਸੂਰਮੇ ਗੁੱਸੇ ਹੋਏ,
ਦੋ ਦੋ ਗੋਰੀ ਠੋਕ ਤਿਆਰ ਤੁਪਕ ਸੰਭਾਰ ਕੈ।
ਔਰ ਆਪਣੀਆਂ ਰਫਲਾਂ ਸੰਭਾਲ ਕੇ ਦੋ ਦੋ ਗੋਲੀਆਂ ਨਾਲੀਆਂ 'ਚ ਠੋਕਦੇ ਨੇ।
ਪਰੇ ਅਰ ਰਾਏ ਧਾਇ ਮਿਲੇ ਸਮੁਦਾਇ ਜਾਏ।
ਬੜੇ ਯਾ ਅਲੀ ਯਾ ਅਲੀ ਕਰਕੇ ਰੜਾ ਕੇ ਪੈ ਨਿਕਲੇ ਪਠਾਨ ਸਤ ਸੰਗਤ ਜੀ।
ਹੈਨ ਕਦਾਏ ਕੇ ਪਲਾਏ ਅਰ ਮਾਰ ਕੇ।
ਬਹੁਤ ਨਠਾਉਂਦੇ ਨੇ, ਘੋੜਿਆਂ ਨੂੰ ਕੁਦਾਉਂਦੇ ਨੇ, ਮਾਰਦੇ ਨੇ।
ਜਵਾਲਾ ਉਗਲਾਣੀ ਤੇ ਪਠਾਣੀ ਸੈਣੀ ਹਾਣੀ ਗਣ।
ਬਹੁਤ ਸਾਰੀ ਸਤ ਸੰਗਤ ਜੀ ਰਫਲਾਂ ਤੋਂ ਗੋਲੀਆਂ ਛੱਡ ਛੱਡ ਪਠਾਣਾਂ ਦੀ ਫੌਜ ਮਾਰੀ ਕਲਿਆਣੇ ਦੇ ਸੂਰਮਿਆਂ ਨੇ।
ਮਾਂਗ ਮਾਂਗ ਪਾਣੀ ਪ੍ਰਾਣ ਛੋਰੇ ਤਨ ਡਾਰ ਕੇ।
ਪ੍ਰਾਣ ਛੱਡ ਤਿਆਗ ਕਰਕੇ ਡਿੱਗ ਪਏ ਸਤ ਸੰਗਤ ਜੀ, ਮੰਗ ਪਾਣੀ ਨਹੀਂ ਮੰਗਦੇ।
ਆ ਯੁੱਧ ਪ੍ਰਹਾਰ ਕੇ ਸੁਬਡਨ ਬੰਗਾਰ ਕੇ।
ਸੂਰਮਿਆਂ ਨੂੰ ਸਤ ਸੰਗਤ ਜੀ ਵੰਗਾਰ ਕੇ ਸ਼ਸਤਰ ਵਾਹੁੰਦੇ ਨੇ।
ਮਰੇ ਹੈ ਅਰ ਮਾਰ ਕੇ ਗਿਰੇ ਹੈ ਖਾਨ ਹਾਰ ਕੇ।
ਬਹੁਤ ਸਾਰੇ ਸਤ ਸੰਗਤ ਜੀ ਹਾਰ ਦੇ ਕੇ ਪਠਾਣਾਂ ਨੂੰ ਸਿੱਖ ਸ਼ਹੀਦ ਹੋਏ ਜੰਗ ਭੂਮਿਕਾ 'ਚ।
ਖਾਨ ਬਲਵੰਡ ਬਲਵੰਡ ਭਜ ਦੰਡਨ ਤੈ।
ਬੜਾ ਸਤ ਸੰਗਤ ਜੀ ਤਿੱਖੇ ਇਹਦੇ ਬਲ ਵਾਲੇ ਡੌਲੇ ਨੇ ਬਲਵੰਡ ਖਾਂ ਦੇ,
ਤੋਮਰ ਪ੍ਰਚੰਡ ਕੋ ਪਰਮਾਏ ਬਾਰ ਬਾਰ ਤੇ।
ਬੜੇ ਤਿੱਖੇ ਬਰਛੇ ਨੂੰ ਬਾਰ-ਬਾਰ ਭਰਮਾ ਰਿਹਾ।
ਕੋਰਨ ਕੋ ਮੋਰਨ ਮਨਿੰਦ ਜੋ ਨਚਾਏ ਕਰ।
ਘੋੜਿਆਂ ਨੂੰ ਮੋਰਾਂ ਵਾਂਗੂ ਨਚਾਉਂਦੇ ਆ, ਆ ਰਹੇ ਨੇ।
ਮਾਰੇ ਸਿੱਖ ਔਰ ਔਰ ਫੋਰ ਫੋਰ ਡਾਰ ਤੇ।
ਗੁਰਸਿੱਖਾਂ ਦੇ ਸਤ ਸੰਗਤ ਜੀ ਛਾਤੀਆਂ 'ਚ ਬਰਛਾ ਮਾਰ ਮਾਰ ਕੇ ਸ਼ਹੀਦ ਕਰਦਾ ਬਲਵੰਡ ਖਾਂ।
ਬਾਹਨ ਕੋ ਬਲ ਕਰ ਬਾਹਣੀ ਹਲਾਏ ਦਈ।
ਇਹੋ ਜਿਹਾ ਬਾਹਾਂ ਦਾ ਬਲ ਕੀਤਾ, ਸਿੱਖਾਂ ਦੀ ਫੌਜ ਹਿਲਾਤੀ ਇਸ ਨੇ।
ਬਾਹਨ ਕੋ ਪ੍ਰੇਰ ਬਾਹੋ ਘਾਓ ਬਹੁ ਮਾਰਤੇ।
ਬਹੁਤ ਜ਼ਖਮ ਪਾਉਂਦਾ, ਕਈ ਸ਼ਹੀਦ ਕਰ ਦਿੱਤੇ ਸਿੱਖ ਬਾਹਾਂ ਦੇ ਬਲ ਨਾਲ।
ਉੱਚੇ ਸੋ ਪੁਕਾਰਤੇ ਬਗਾਰਤੇ।
ਬੰਗਾਰਦੇ ਨੇ, ਉੱਚੀ ਉੱਚੀ ਪੁਕਾਰਦੇ ਹਨ,
ਨਾ ਹਾਰਤੇ ਹੈਂ ਖਰੇ ਲਲਕਾਰ ਤੇ।
ਖੜੇ ਲਲਕਾਰੀ ਜਾਂਦੇ ਨੇ, ਹਾਰ ਨਹੀਂ ਮੰਨਦੇ।
ਤਫੰਗਨ ਪ੍ਰਹਾਰ ਤੇ।
ਗੋਲੀਆਂ ਚਲਾਉਂਦੇ ਨੇ ਆਪਸ ਵਿੱਚ ਹੀ।
ਜਬੇ ਬਲਵੰਡ ਰਨ ਮੰਡ ਕੇ ਘਮੰਡ ਕਰਿਓ।
ਜਦੋਂ ਬੜੇ ਸਤ ਸੰਗਤ ਜੀ ਘਮਸਾਨ ਦਾ ਜੰਗ ਕੀਤਾ ਬਲ ਨਾਲ ਬਲਵੰਡ ਖਾਨ ਨੇ,
ਪਏ ਖੰਡ ਖੰਡ ਚਲੀ ਚੰਡ ਜੋ ਕਿਰਪਾਨ ਤੇ।
ਇੰਨੀਆਂ ਇੰਨੀਆਂ ਤਿੱਖੀਆਂ ਤਲਵਾਰਾਂ ਚੱਲੀਆਂ, ਟੁਕੜੇ ਟੁਕੜੇ ਹੋ ਗਏ ਸੂਰਮਿਆਂ ਦੇ।
ਸਿੱਖਨ ਸਮੇਤ ਹੈ ਕਲਿਆਣ ਨੇ ਬਲੋਕਿਓ।
ਜਦੋਂ ਸਿੱਖਾਂ ਸੂਰਮਿਆਂ ਦੇ ਸਮੇਤ ਭਾਈ ਕਲਿਆਣੇ ਨੇ ਤੱਕਿਆ,
ਤਬ ਬਾਜੀ ਕੋ ਤਰਪਾਏ ਭਇਓ ਆਗੇ ਕੋ ਠਾਣ ਤੇ।
ਜਦ ਹੀ ਘੋੜੇ ਨੂੰ ਤੇਜ਼ ਕਰਕੇ ਸਤ ਸੰਗਤ ਜੀ ਸਾਹਮਣੇ ਭਾਈ ਕਲਿਆਣਾ ਜੀ ਗਏ,
ਗੋਰੀ ਦੋਏ ਡਾਰ ਕੇ ਤਫੰਗ ਨਿਜ ਤਿਆਰ ਕਰ।
ਤਿਆਰ ਕਰਕੇ ਸਤ ਸੰਗਤ ਜੀ ਰਫਲ ਦੋ ਗੋਲੀਆਂ ਪਾ ਕੇ
ਮੇਲ ਕੇ ਮੇਲ ਕੈ ਪਲੀਤਾ ਕੋ ਭਾਰੀ ਤਰਪਾਨ ਤੇ।
ਚੱਕ ਕੇ ਹੱਥ ਦੇ ਸਿਸਤ ਬੰਨ੍ਹ ਲਈ ਸਤ ਸੰਗਤ ਜੀ, ਪਲੀਤਾ ਡੰਬ ਦਿੱਤਾ ਭਾਈ ਕਲਿਆਣੇ ਨੇ।
ਲਗੀ ਜਾਏ ਜਵਾਨ ਤੇ ਸੋ ਪ੍ਰਾਨ ਕਰਹਾਨ ਤੇ।
ਜਾਗ ਜਾ ਲੱਗੀ ਸਤ ਸੰਗਤ ਜੀ, ਪ੍ਰਾਣ ਨਾਸ ਕਰ ਦਿੱਤੇ।
ਗਰਾਇਓ ਹੈ ਕੇ ਕਾਨ ਤੇ ਨਾ ਉਠਿਓ ਤਿਸ ਸਥਾਨ ਤੇ।
ਮੁੜ ਕੇ ਨਹੀਂ ਉੱਠਿਆ ਬਲਵੰਡ ਖਾਂ, ਘੋੜੇ ਤੋਂ ਉੜੱਦ ਕੇ ਸਿੱਟ ਦਿੱਤਾ।
ਨੇਜਾ ਨੇ ਤਿਆਗਿਓ ਅਨੁਰਾਗਿਓ ਜੰਗ।
ਜੰਗ ਦਾ ਪ੍ਰੇਮੀ ਬਹੁਤਾ ਸੀ, ਨੇਜੇ ਵਿੱਚ ਨਿਪੁੰਨ ਸੀ ਚਲਾਉਣ ਚ ਬਰਛੇ ਚ ਇਹ ਇਹਨੇ ਹੱਥ ਵਿੱਚ ਮਰੇ ਦੇ ਰਹਿ ਗਿਆ ਸਤ ਸੰਗਤ ਜੀ ਬਰਛਾ।
ਭੰਗ ਪਇਓ ਦੇਖ ਕੇ ਬਖਸ਼ ਅਲੀ ਬਿਸਮਿਲ ਬਿਸਮਿਲ ਵਿਚਾਰ ਕੇ। ਭੰਗ ਪਇਓ ਦੇਖ ਕੇ ਬਖਸ਼ ਅਲੀ ਬਿਸਮਿਲ ਵਿਚਾਰ ਕੇ।
ਹਾਂ ਵਿਚਾਰ ਕੇ ਸਤ ਸੰਗਤ ਜੀ ਜਿਹੜਾ ਅਲੀ ਬਖਸ਼ ਸੀ ਉਹ ਹੈਰਾਨ ਹੋ ਗਿਆ, ਕਹਿੰਦਾ ਮੇਰਾ ਸਾਥੀ ਮਾਰਿਆ ਗਿਆ ਹੈ ਬਲਵੰਡ ਖਾਂ।
ਬੀਰਨ ਸੋ ਕਹਿਓ ਬਲਵੰਡ ਖਾਨ ਗਿਰਿਓ ਮਰਿਓ।
ਆਪਦੇ ਸਾਥੀਆਂ ਨੂੰ ਕਹਿੰਦਾ ਉਹ ਬਲਵੰਡ ਖਾਂ ਸ਼ਹੀਦੀ ਪਾ ਗਿਆ ਹੈ, ਮਰ ਗਿਆ।
ਊਜੇ ਅਗਾਰੀ ਨਤ ਤਾਵੇਂ ਰਿਪ ਮਾਰ ਕੇ।
ਆਜੋ ਮੇਰੇ ਸਾਥੀ ਬਣੋ, ਛੇਤੀ ਦੇਣੇ ਗੁਰਸਿੱਖ ਬੈਰੀਆਂ ਨੂੰ ਮਾਰੀਏ, ਅੱਗੇ ਆਓ।
ਰੋਕੋ ਆਗਾ ਜਾਏ ਬਿਨਤ ਤਬਕ ਚਲਾਏ ਧਾਏ।
ਗੋਲੀਆਂ ਚਲਾ ਕਰਕੇ ਧਾਵਾ ਬੋਲੋ, ਅੱਗਾ ਰੋਕੋ।
ਵੱਡੇ ਭਟ ਘਾਏ ਖਾਏ ਮਾਰੇ ਤਨ ਡਾਰ ਕੇ।
ਬਹੁਤ ਸਾਰੇ ਸਿੱਖਾਂ ਨੇ ਆਪਣੇ ਸੂਰਮੇ ਮਾਰ ਦਿੱਤੇ, ਜ਼ਖਮੀ ਹੋ ਕਰਤੇ।
ਆ ਯੁੱਧ ਸੰਭਾਰ ਕੇ ਬਸਾਲ ਤੀਰ ਧਾਰ ਕੇ।
ਬੜੀ ਧੀਰਜ ਧਾਰ ਕੇ ਸ਼ਸਤਰ ਸਾਂਭ ਕੇ,
ਅਰੀਜੇ ਅਰ ਮਾਰ ਕੇ ਸੋ ਹੋਸ਼ ਕੋ ਸੰਭਾਰ ਕੇ।
ਹੋਸ਼ ਸੰਭਾਲ ਕੇ ਬੈਰੀਆਂ ਨਾਲ ਅੜਨਾ ਕਰੋ, ਇਹ ਅਲੀ ਬਖਸ਼ ਕਹਿਣ ਲੱਗਾ।
ਸ਼ਾਵਲ ਚੰਦ ਕਹੇ ਯੋ ਪਕਾਰੀ ਪਿਆਨੇ ਅਗਾਰੀ।
ਇਉਂ ਸਤ ਸੰਗਤ ਜੀ ਜਦੋਂ ਇਹਨੇ ਬੰਗਾਰਿਆ ਨਾ ਅਲੀ ਬਖਸ਼ ਨੇ ਬਲਵੰਡ ਖਾਂ ਦੇ ਮਰਨ ਤੋਂ, ਇਹਦੀ ਫੌਜ ਫੇਰ ਆਈ ਉੱਡ ਕੇ।
ਤਫੰਗੇ ਸੰਭਾਰੀ ਬਰੂਦੇ ਸੋ ਡਾਰੀ।
ਬਰੂਦ ਪਾ ਪਾ ਕੇ ਰਫਲਾਂ ਸਾਂਭੀਆਂ।
ਗਜਨ ਠੋਕ ਗੋਰੀ ਕਰੀ ਸ਼ਤਰੂ ਹੋਰੀ।
ਗੁਰੂ ਕੇ ਸਿੱਖਾਂ ਵੱਲ ਸਤ ਸੰਗਤ ਜੀ ਇਹਨਾਂ ਨੇ ਕੀਤੀਆਂ ਗਜਨਾਂ ਗੋਲੀਆਂ ਠੋਕ ਕੇ ਰਫਲਾਂ।
ਪਲੀਤੇ ਮਲਾਏ ਸੋ ਤੋੜੇ ਤਖਾਏ।
ਤੋੜੇ ਧੁਖ ਰਹੇ ਨੇ, ਪਲੀਤੇ ਡੰਬ ਦਿੱਤੇ।
ਸਮੂਹੇ ਆਰਤੀ ਸਮੂਹੇ ਅਰਾਤੀ ਤੱਕੇ ਤਾਹਿ ਛਾਤੀ।
ਇਧਰ ਗੁਰਸਿੱਖ ਵੀ ਬੈਰੀਆਂ ਵੱਲ ਨੂੰ ਤੱਕ ਤੱਕ ਚਲਾ ਰਹੇ ਨੇ, ਮਹਾ ਗੁਰਸਿੱਖਾਂ ਵੱਲ ਚਲਾ ਰਹੇ ਨੇ।
ਛੁੱਟੀ ਸ਼ੂਕ ਜਾਤੀ ਲਗੀ ਬੇਗ ਤਾਤੀ।
ਬੜੀਆਂ ਗਰਮ ਗਰਮ ਗੋਲੀਆਂ ਸ਼ੂਕਦੀਆਂ ਜਾ ਕੇ ਲੱਗਦੀਆਂ।
ਬੜੇ ਛਤਰ ਘਾਤੀ ਤਰੰਗੇ ਪਪਾਤੀ।
ਘੋੜੇ ਸਿੱਟ ਦਿੱਤੇ ਸਤ ਸੰਗਤ ਜੀ, ਬਹੁਤ ਸਾਰੇ ਸੂਰਮੇ ਘੋੜਿਆਂ ਤੋਂ ਸਿੱਟ ਦਿੱਤੇ।
ਭਰੇ ਸਰੋਣ ਝੂਲੇ ਪਲਾਸਨ ਪਰ ਫੁੱਲੇ।
ਕਈ ਤਾਂ ਸਤ ਸੰਗਤ ਜੀ ਖੂਨ ਨਾਲ ਲਿਬੜੇ ਹੋਏ ਐ ਜਿਵੇਂ ਪੀਨਕ ਲੱਗੀ ਹੁੰਦੀ ਅਮਲੀਆਂ ਦੀ, ਐ ਝੂਲਦੇ ਨੇ ਜ਼ਖਮੀ ਹੋ ਕੇ, ਐ ਸਜਦੇ ਨੇ ਪੋਸ਼ਾਕੇ ਜਿਵੇਂ ਸੱਚ ਜੀ ਕੇਸੂ ਦੇ ਫੁੱਲ ਢੱਕਾਂ ਨੂੰ ਲਾਲ ਲਾਲ ਸੋਭਦੇ ਨੇ।
ਅਲੀ ਬਖਸ਼ ਧਾਇਓ ਤਰੰਗੇ ਨਚਾਇਓ।
ਘੋੜੇ ਨੂੰ ਨਚਾਉਂਦਾ ਹੋਇਆ ਅਲੀ ਬਖਸ਼ ਆਇਆ ਸਾਹਮਣੇ।
ਕਲਿਆਣੇ ਸੋ ਹੇਰਾ ਕਹਿਓ ਤਾਹਿ ਬੇਰਾ।
ਕਲਿਆਣੇ ਨੇ ਭਾਈ ਨੇ ਦੇਖਿਆ, ਉਸ ਨੂੰ ਕਿਹਾ,
ਹਤਿਓ ਖਾਨ ਆਗੇ ਅਬੇ ਜੇ ਨ ਭਾਗੇ।
ਕਹਿੰਦਾ ਹਲੇ ਵੀ ਤੁਸੀਂ ਭੱਜੇ ਨਹੀਂ, ਪਹਿਲਾਂ ਮਾਰਿਆ ਗਿਆ ਹੈ ਬਲਵੰਡ ਖਾਂ,
ਪਠੋ ਤਾਹਿ ਸੰਗਾ ਸੰਭਾਰੀ ਤਫੰਗਾ।
ਆ ਜਾ ਸਾਹਮਣੇ, ਤੈਨੂੰ ਵੀ ਉਸੇ ਨਾਲ ਹੀ ਭੇਜਦੇ ਆ। ਅਲੀ ਬਖਸ਼ ਕਲਿਆਣਾ ਕਹਿੰਦਾ।
ਕਬੇ ਬਾਮ ਪਾਸੇ ਤਰੰਗਨ ਨਕਾਸੇ।
ਹਾਂਜੀ,
ਕਬੇ ਬਾਮ ਪਾਸੇ ਤਰੰਗਨ ਨਕਾਸੇ।
ਕਦੇ ਸੱਜੇ ਖੱਬੇ ਸਤ ਸੰਜੀ ਘੋੜੇ ਨੂੰ ਕੱਢ ਲੈਂਦਾ, ਇਹ ਨਿਸ਼ਾਨੇ 'ਚ ਥੱਲੇ ਨਹੀਂ ਆਉਂਦਾ ਭਾਈ ਕਲਿਆਣੇ ਦੇ ਅਲੀ ਬਖਸ਼।
ਕਬੇ ਹਾਥ ਦਾਏਂ ਚਲਾਕੀ ਦਿਖਾਏ।
ਚਲਾਕੀ ਦਿਖਾਉਂਦਾ, ਸੱਜੇ ਖੱਬੇ ਕਰਦਾ ਘੋੜੇ ਨੂੰ।
ਚੂਕੇ ਨਾਹਿ ਗੋਰੀ ਚਿਛੇ ਤਾਂ ਕਿਸ਼ੋਰੀ।
ਜਿਹੜੀ ਸਤ ਸੰਗੀ ਗੋਲੀ ਚੁੱਕਣ ਚੁੱਕੇ ਨਾ ਉੱਕੇ ਨਾ, ਐਸੀ ਛੱਡ ਦਿੱਤੀ ਤੱਕ ਕੇ।
ਹਥਿਓ ਸੋ ਨਿਸ਼ੰਸੇ ਬੜੇ ਵੀਰ ਤੁੰਸ ਤੁੰਸੇ।
ਬਹੁਤ ਸਾਰੇ ਇਸਨੇ ਸੂਰਮੇ ਮਾਰੇ ਸਤ ਸੰਗੀ ਅਲੀ ਬਖਸ਼ ਨੇ ਵੀ।
ਕਲਿਆਣਾ ਜੋ ਧਾਇਓ ਅਗਾਉ ਸੋ ਆਇਓ।
ਜਦੋਂ ਭਾਈ ਕਲਿਆਣਾ ਜੀ ਇਹਦੇ ਸਾਹਮਣੇ ਆਏ,
ਅਲੀ ਬਖਸ਼ ਧਾਰੀ ਤਫੰਗਣ ਤਿਆਰੀ।
ਛੇਤੀ ਦੇਣੇ ਇਹਦੀ ਰਫਲ ਤਿਆਰ ਸੀ ਪਹਿਲਾਂ ਅਲੀ ਬਖਸ਼ ਦੀ।
ਤਕਿਓ ਅਗਰ ਆਵਾ ਸੋ ਤੋਰਾ ਚਕਾਵਾ।
ਜਦੋਂ ਤੋੜਾ ਡੰਬ ਦਿੱਤਾ, ਜਦੋਂ ਤੱਕਿਆ ਆ ਗਿਆ ਭਾਈ ਕਲਿਆਣਾ ਜੀ ਸਾਹਮਣੇ,
ਸ਼ਤਾਬੀ ਪਲੀਤਾ ਉਠਿਓ ਨਾਦ ਕੀਤਾ।
ਇਹੋ ਜਿਹਾ ਸ਼ਬਦ ਸਤ ਸੰਗੀ ਇਹਦੇ ਹੱਥੋਂ ਗੋਲੀ ਨੇ ਕੀਤਾ ਛੇਤੀ ਦੇਣ।
ਛੁੱਟੀ ਆਏ ਗੋਰੀ ਰਿਦਾ ਦੀਨ ਫੋਰੀ।
ਸਤ ਸੰਗਤ ਜੀ ਅਲੀ ਬਖਸ਼ ਨੇ ਸ਼ਹੀਦ ਕਰ ਦਿੱਤਾ ਭਾਈ ਕਲਿਆਣੇ ਦੇ ਦਿਲ ਦੇ ਵਿੱਚ ਮਾਰੀ ਗੋਲੀ।
ਗਿਰਿਓ ਝੂਮ ਐਸੇ ਕਟਿਓ ਰੁਖ ਜੈਸੇ।
ਜਿਵੇਂ ਸਤ ਸੰਗਤ ਜੀ ਬਿਰਛ ਕੱਟਿਆ ਜਾਂਦਾ ਹੈ ਜੜਾਂ ਤੋਂ, ਐ ਝੂਮ ਕੇ ਭਾਈ ਕਲਿਆਣਾ ਜੀ ਜੰਗ ਭੂਮਿਕਾ 'ਚ ਡਿੱਗ ਪਏ।
ਮਰਿਓ ਜੇ ਕਲਿਆਣਾ ਭਏ ਮੋਦ ਖਾਨਾ।
ਉਸ ਵੇਲੇ ਤੁਰਕਾਂ ਨੂੰ, ਇਹਨਾਂ ਨੂੰ ਪਠਾਣਾਂ ਨੂੰ ਬੜੀ ਖੁਸ਼ੀ ਹੋਈ ਜਦੋਂ ਕਲਿਆਣਾ ਜੀ ਸ਼ਹੀਦ ਹੋਏ।
ਹਲਾ ਹਾਲ ਕੀਨੇ ਚੜੀ ਚੌਂਪ ਚੀਨੇ।
ਹੋਰ ਵੀ ਸਤ ਸੰਗਤ ਜੀ ਦੇਖ ਕੇ ਕਲਿਆਣੇ ਨੂੰ ਸ਼ਹੀਦ ਹੋਇਆ ਚਾਅ ਚੜ ਗਿਆ, ਹੱਲੇ ਤੇ ਹੱਲਾ ਹੋਰ ਜ਼ਬਰਦਸਤ ਕੀਤਾ ਅਲੀ ਬਖਸ਼ ਦੀ ਫੌਜ ਨੇ।
ਅਗਾਊਂ ਪਿਆਨੇ ਭਏ ਸਾਵਧਾਨੇ।
ਸਾਵਧਾਨ ਹੋ ਕੇ ਹੋਰ ਅੱਗੇ ਵਧੇ ਚੱਲ ਪਏ।
ਰਣਨ ਰੰਗ ਰਾਚੇ ਮਹਾ ਰੋਸ ਮਾਚੇ।
ਜੰਗ ਦੇ ਵੀਰ ਰਸ ਵਿੱਚ ਸਤ ਸੰਗਤ ਜੀ ਇਹ ਤਦਾਕਾਰ ਹੋਏ।
ਕਿਰਪਾਨੇ ਨਕਾਰੀ ਪਰੇ ਏਕ ਵਾਰੀ।
ਇੱਕ ਵਾਰੀ ਹੱਲਾ ਦੇ ਕੇ ਪੈ ਨਿਕਲੇ ਸਿੱਖਾਂ ਦੇ ਕਿਰਪਾਨਾਂ ਕੱਢ ਕੇ।
ਤਸ਼ਾ ਮੁਸ਼ ਕਾਟੇ ਕਿਤੇ ਸਿੱਖ ਡਾਟੇ।
ਕਈ ਸਿੱਖਾਂ ਨੂੰ ਤਾੜਿਆ ਇਹਨਾਂ ਨੇ, ਤੱਚ ਤੱਚ ਕੇ ਮੋਛੇ ਪਾਈ ਜਾਂਦੇ ਨੇ।
ਕਿਤੇ ਮਾਰ ਨੇਜੇ ਪਰੋਏ ਕਰੇਜੇ।
ਕਈਆਂ ਦੇ ਕਾਲਜੇ ਪਰੋ ਦਿੱਤੇ ਬਰਛਿਆਂ ਦੇ ਨਾਲ ਮਾਰ ਮਾਰ।
ਕਿਤੇ ਮੁਸ਼ਟ ਜੁੱਧਨ ਕਰੇ ਸੂਰ ਕ੍ਰੁੱਧਨ।
ਇੰਨੇ ਨੇੜੇ ਹੋ ਗਏ ਮੁੱਕਿਆਂ ਦਾ ਯੁੱਧ ਹੋ ਜਾਂਦਾ ਕ੍ਰੋਧ ਨਾਲ ਕਈ ਵਾਰੀ।
ਕਰਾ ਚੋਲ ਪਾਰੇ ਸੋ ਖੰਡੇ ਦੋਧਾਰੇ।
ਤੇ ਲੰਮੀਆਂ ਤਲਵਾਰਾਂ ਸਤ ਸੰਗਤ ਜੀ ਦੋ ਦੋ ਧਾਰੇ ਖੰਡੇ ਚੱਲ ਰਹੇ ਨੇ।
ਤਜੀ ਢਾਲ ਆਗੇ ਫਿਰੇ ਸ਼ੰਕ ਤਿਆਗੇ।
ਸਾਂਕਾ ਤਿਆਗ ਕੇ ਸਤ ਸੰਗਤ ਜੀ ਆਪਣੇ ਬਚਨ ਦੀ ਢਾਲਾਂ ਪਰੇ ਕਰਕੇ ਜੁੱਟ ਪਏ ਸੂਰਮੇ।
ਕਿਤੇ ਸਿੱਖ ਕੂਕੇ ਉੱਤੇ ਖਾਨ ਟੂਕੇ।
ਇਧਰ ਤੁਰਕ ਵੀ ਢੋਕੇ ਆਏ ਨੇ, ਗੁਰਸਿੱਖ ਵੀ ਬੰਗਾਰਦੇ ਨੇ।
ਸਿਪਾਹੀ ਕਰਾਰੇ ਨਹੀਂ ਕੋਈ ਹਾਰੇ।
ਕੋਈ ਹਾਰ ਨਹੀਂ ਮੰਨਦਾ, ਬੜੇ ਕਰਾਰੇ ਹੱਥੀਂ ਪਏ।
ਕਟੇ ਅਗਰ ਹਵਾਇ ਕੇ ਹਤੇ ਕੋਪ ਕਹਿ ਕੈ।
ਹਾਂਜੀ,
ਕਟੇ ਅਗਰ ਹੋਵੈ ਕੇ ਹਤੇ ਕੋਪ ਕਹਿ ਕੈ।
ਗੁੱਸਾ ਧਾਰ ਕੇ ਇੱਕ ਦੂਜੇ ਨੂੰ ਮਾਰਦੇ ਨੇ। ਸਤ ਸੰਗਤ ਜੀ ਆਉਂਦੇ ਨੇ ਅੱਗੇ।
ਬੜੋ ਸਰੋਣ ਚਾਲਾ ਸੋ ਲੋਥੇ ਕਰਾਲਾ।
ਭਿਆਨਕ ਹੋ ਗਈ ਸਤ ਸੰਗਤ ਜੀ ਜੰਗ ਭੂਮਿਕਾ, ਖੂਨ ਚੱਲ ਪਿਆ।
ਪਰੀ ਖੇਤ ਮਾਹੀ ਬਿਹੰਗੇ ਸੋ ਪਾ ਖਾਹੀ।
ਥਾਂ ਥਾਂ ਤੇ ਲੋਥਾਂ ਸਤ ਸੰਗਤ ਜੰਗ ਭੂਮਿਕਾ ਚ ਕਈ ਪਈਆਂ, ਪੰਛੀ ਖਾ ਰਹੇ ਨੇ।
ਫਿਰੇ ਸਿਆਲ ਮਾਤੇ ਪਟਨ ਮਾਸ ਖਾਤੇ।
ਸੂਰਮਿਆਂ ਦਾ ਮਾਸ ਖਾਂਦੇ, ਬੋਲਦੇ ਮਸਤੀ ਦੇ ਨਾਲ ਗਿੱਦੜ।
ਗਨਨ ਕੰਕ ਆਏ ਥਿਰੇ ਜੰਗ ਥਾਏ।
ਬਹੁਤ ਸਾਰੇ ਜੰਗ ਭੂਮਿਕਾ ਚ ਕਾਂ ਲੋਥਾਂ 'ਚ ਬੈਠ ਬੈਠ ਮਾਸ ਖਿੱਚ ਖਿੱਚ ਖਾਂਦੇ ਨੇ।
ਬੜੀ ਗ੍ਰਿਜ ਬੋਲੇ ਭਈ ਬ੍ਰਿੰਦ ਡੋਲੇ।
ਵੱਡੀਆਂ ਵੱਡੀਆਂ ਗਿਲਜਾਂ ਸਤ ਸੰਗਤ ਜੀ ਆ ਕੇ ਬੋਲਦੀਆਂ ਤੇ ਨਾਲੇ ਮਾਸ ਖਾਂਦੀਆਂ। ਉਹ ਗਰਮ ਗਰਮ ਬੋਟੀਆਂ ਖਾਧੀਆਂ ਹੋਈਆਂ ਸਤ ਸੰਗਤ ਜੀ ਢਿੱਡ ਦੇ ਵਿੱਚ ਗਿਲਜਾਂ ਦੇ ਫੇਰ ਬੁੜਕਦੀਆਂ ਨੇ ਉਹ ਗਰਮ ਬੋਟੀਆਂ, ਇਸ ਕਰਕੇ ਚੀਕਦੀਆਂ ਨੇ ਵਿਚਾਰੀਆਂ।
ਦੋਹਰਾ ਫਿਰੇ ਜੋਗਣੀ ਭੀਖਣਾ।
ਉਹ ਜੋਗਣੀਆਂ ਜਿਹੜੀਆਂ ਸਤ ਸੰਗਤ ਜੀ ਆਈਆਂ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਕੋਲੇ, ਮਹਾਰਾਜ ਦੁਆਪਰ ਦੀਆਂ ਆਦੀਆਂ ਭੁੱਖੀਆਂ, ਕੁਰੂਕਸ਼ੇਤਰ ਦੇ ਜੰਗ ਵੇਲੇ ਦੀਆਂ ਰੱਜੀਆਂ ਹੋਈਆਂ, ਮਹਾਰਾਜ ਆ ਦੇਖੋ ਸਾਡੀ ਕੀ ਹਾਲਤ ਹੈ, ਮਾਸ ਤੇ ਖੂਨ ਹੀ ਸਾਡਾ ਆਹਾਰ ਹੈ। ਅੱਜ ਮਹਾਰਾਜ ਤੁਹਾਡੇ ਬਿਨਾਂ ਕੌਣ ਰਜਾਊ? ਜਿਵੇਂ ਦੁਆਪਰ ਚ ਕ੍ਰਿਸ਼ਨ ਨੇ ਸਾਨੂੰ ਰਜਾਇਆ ਸੀ, ਅੱਜ ਕਲਯੁਗ ਦੇ ਤੁਸੀਂ ਅਵਤਾਰ ਹੋ ਮਹਾਰਾਜ, ਸਾਰਿਆਂ ਨੂੰ ਭੋਜਨ ਦਿੰਦੇ ਹੋ, ਥਾਂ ਥਾਂ ਲੰਗਰ ਚਲਾ ਰਹੇ ਹੋ, ਸਾਡਾ ਆਹਾਰ ਵੀ ਕਿਰਪਾ ਕਰੋ। ਮਹਾਰਾਜ ਕਹਿੰਦੇ ਝੋਟੇ ਮੰਗਵਾ ਦਈਏ, ਬੱਕਰੇ ਮੰਗਵਾ ਦਈਏ, ਸਭ ਮੁੱਕਰ ਗਈਆਂ, ਕਹਿੰਦੀਆਂ ਇਹ ਮਾਸ ਕੋਈ ਸਾਡੇ ਖਾਣ ਵਾਲਾ। ਸੋ ਸਤ ਸੰਗਤ ਜੀ ਜਿਹੜੇ ਇਹ ਮਾਸ ਖਾ ਵਾਲੀ ਮਾਸਾਹਾਰੀ ਲੋਕ ਨੇ, ਉਹ ਤਾਂ ਸਤ ਸੰਗਤ ਜੀ ਭੂਤਾਂ ਪ੍ਰੇਤਾਂ ਵਾਲੀ ਜੂਨੀ ਤੋਂ ਵੀ ਨਖਿੱਧ ਹਨ ਲੋਕ। ਇਹ ਕਹਿੰਦੀਆਂ ਨਾ ਮਹਾਰਾਜ ਇਹੋ ਜਿਹਾ ਮਾਸ ਇਹ ਕੋਈ ਪਸ਼ੂਆਂ ਦਾ ਮਾਸ ਖਾਣ ਵਾਲਾ ਹੁੰਦਾ ਕੋਈ? ਦੋਨਾਂ ਤਰ੍ਹਾਂ ਤੇ ਸੂਰਮੇ ਭਿੜਨ, ਕਾਇਰ ਦਾ ਮਾਸ ਵੀ ਅਸੀਂ ਨਹੀਂ ਖਾਂਦੀਆਂ, ਸਾਨੂੰ ਵੀ ਨਰਕਾਂ ਨੂੰ ਲਿਜਾਊਗਾ। ਅਸੀਂ ਸੂਰਮਿਆਂ ਦਾ ਮਾਸ ਖਾ ਕੇ ਹਜ਼ਾਰਾਂ ਸਾਲ ਅਸੀਂ ਤ੍ਰਿਪਤ ਰਹਿੰਦੀਆਂ, ਉਹਨਾਂ ਦੇ ਮਾਸ ਵਿੱਚ ਐਡੀ ਵੱਡੀ ਖੂਨ ਦੇ ਵਿੱਚ ਬਰਕਤ ਹੈ, ਪਿਆਸ ਨਹੀਂ ਲੱਗਦੀ ਸਾਨੂੰ। ਉਹ ਅੱਜ ਸਤ ਸੰਗਤ ਜੀ ਖੁਸ਼ੀ ਹੋ ਕੇ ਮਾਸ ਤੇ ਸ਼ਰਾਬ ਖਾ ਪੀ ਰਹੀਆਂ,
ਕਰਤੀ ਸਰੋਣ ਤਪਾਨ।
ਤੇ ਹੁਣ ਸਤ ਸੰਗਤ ਜੀ ਖੂਨ ਪੀਂਦੀਆਂ ਨੇ।
ਭੂਤ ਪ੍ਰੇਤ ਨਾਚਤ ਹਸਤ।
ਸਾਰੇ ਭੂਤ ਪ੍ਰੇਤ ਆ ਕਰਕੇ ਹੱਸਦੇ ਨੇ, ਨੱਚਦੇ ਨੇ,
ਉਠ ਉਠ ਪਰਤ ਮਸਾਨ।
ਮਸਾਨ ਧੁੱਕ ਧੁੱਕ ਕੇ ਪੈਂਦੇ ਹਨ।
ਕਤਲ ਭਏ ਸਿੱਖ ਗਣ ਜਵੇ।
ਬਹੁਤ ਸਾਰੇ ਜਦੋਂ ਸਿੱਖ ਸ਼ਹੀਦ ਹੋ ਗਏ ਖਾਲਸਾ ਜੀ, ਇਸ ਨੇ ਬਹੁਤ ਨੁਕਸਾਨ ਕੀਤਾ ਕਿ ਅਲੀ ਬਖਸ਼ ਨੇ।
ਓਰੜ ਪਰੇ ਪਠਾਨ।
ਪਠਾਨ ਬਹੁਤੇ ਝੁੱਕ ਕੇ ਆਏ ਬਲਵੰਡ ਖਾਂ ਦੇ ਮਰਨ ਤੋਂ,
ਲਸ਼ਕਰ ਦੀਰਘ ਜਿਨੋ ਕੋ।
ਜਿਨ੍ਹਾਂ ਕੋਲੇ ਬੜੀ ਭਾਰੀ ਫੌਜ ਹੈ।
ਕਰੇ ਕਹਾਂ ਤਕ ਹਾਨ।
ਕਿੱਥੇ ਤੱਕ ਸਤ ਸੰਗਤ ਜੀ ਸਿੱਖ ਇਹਨਾਂ ਨੂੰ ਮਾਰਨ, ਫੌਜ ਬਹੁਤ ਹੈ।
ਸਿੱਖਨ ਕੋ ਔਰ ਖਾਨ ਕੋ।
ਸਿੱਖਨ ਕੋ ਅਰ ਖਾਨ ਕੋ
ਇਧਰ ਸਿੱਖਾਂ ਦਾ ਤੇ ਪਠਾਣਾਂ ਦਾ
ਪਰਿਓ ਜੰਗ ਬਿਕਰਾਲ।
ਬੜਾ ਭਿਆਨਕ ਜੰਗ ਹੋਇਆ।
ਦੋਨੋਂ ਮਰ ਕਰ ਗਿਰਤ ਹੈ,
ਦੋਨਾਂ ਧਿਰਾਂ ਤੋਂ ਮਰ ਕੇ ਸ਼ਹੀਦੀਆਂ ਪਾਉਂਦੇ ਨੇ,
ਲੋਥ ਲੋਥ ਪਰ ਜਾਲ।
ਗਿਰ ਪੈਂਦੇ ਨੇ ਲੋਥਾਂ ਤੇ ਲੋਥਾਂ ਬਹੁਤ।
ਕੇਤਕ ਸਿਰ ਨਾਂਗੇ ਪਰੇ,
ਕਈ ਨੰਗੇ ਸਿਰ ਪਏ ਨੇ,
ਜੰਬੁਕ ਖੈਂਚ ਤਮਾਸ।
ਖਿੱਚ ਖਿੱਚ ਕੇ ਧੀ ਧੂ ਧੂ ਕੇ ਮਾਸ ਖਾਂਦੇ ਨੇ ਗਿੱਦੜ।
ਦ੍ਰਿਗ ਉਗਰੇ ਜਨ ਸੀ ਜੀਅਤ ਹੈ,
ਕਈ ਤਾਂ ਮਾਨੋ ਜਿਉਂਦੇ ਹੀ ਨੇ, ਪ੍ਰਾਣ ਨਿਕਲ ਗਏ, ਅੱਖਾਂ ਖੁੱਲੀਆਂ ਰਹਿ ਗਈਆਂ।
ਨਿਕਸੇ ਪ੍ਰਾਣ ਤਹਾਂਸ।
ਮਰ ਮਰਦਿਆਂ ਦੇ ਸਤਸੰਗ ਜੀ ਪ੍ਰਾਣ ਨਿਕਲ ਚੁੱਕੇ ਨੇ, ਅੱਖਾਂ ਉੱਥੇ ਹੀ ਅੱਡੀਆਂ ਹੀ ਰਹਿ ਗਈਆਂ, ਦੇਖਦੇ ਨੇ ਜਿਵੇਂ ਜਾਗ ਜਿਉਂਦੇ ਹੁੰਦੇ ਨੇ।
ਤੋਮਰ ਤਰਵਾਰਨ ਤਬਰ,
ਬਰਛਿਆਂ ਦੇ ਨਾਲ, ਤਲਵਾਰਾਂ ਦੇ ਨਾਲ, ਤਬਰਾਂ ਦੇ ਨਾਲ
ਤੇਗੇ ਤੀਰ ਤਫੰਗ।
ਤੇ ਅੱਗੇ ਵੱਡੀਆਂ ਚੌੜੇ ਸਤਸੰਗ ਜੀ ਧਾਰਾਂ ਵਾਲੇ ਤੀਰਾਂ ਦੇ ਨਾਲ, ਗੋਲੀਆਂ ਨਾਲ
ਅੰਗ ਅੰਗ ਭੰਗ ਵਿੱਚ ਜੰਗ ਕੈ,
ਜੰਗ ਭੂਮਿਕਾ ਸੂਰਮੇ ਫੱਟੜ ਹੋਏ ਪਏ ਨੇ।
ਸਰੋਣ ਲਾਲ ਤਨ ਰੰਗ।
ਸਾਰਾ ਸਤ ਸੰਗਤ ਜੀ ਸਰੀਰ ਲਾਲ ਹੀ ਲਾਲ ਹੋਏ ਪਏ ਨੇ।
ਮਰੇ ਹਜ਼ਾਰੋਂ ਹੈ ਬਲੀ,
ਹਜ਼ਾਰਾਂ ਦੀ ਗਿਣਤੀ ਬਲੀ ਘੋੜੇ ਮਰ ਗਏ,
ਸ਼ੂਸ਼ੇ ਕੋ ਬਚਰੰਤ।
ਕਈ ਖਾਲੀ ਤੁਰੇ ਫਿਰਦੇ ਨੇ ਘੋੜੇ,
ਕੋ ਕੈਲ ਹੋਇ ਕਰ ਖਰੇ,
ਕਈ ਕਾਇਰ ਹੋ ਕੇ ਪਿੱਛੇ ਖੜੇ ਨੇ,
ਕੁਮਤ ਨਹੀਂ ਚਲੰਤ।
ਘੂੰ ਘੁੰਮ ਨਹੀਂ ਚੱਲਦੇ ਪਿੱਛੇ।
ਦੋਹਰਾ ਅਲਪ ਸਿੱਖ ਆਗੇ ਰਹੇ,
ਥੋੜੇ ਜਿਹੇ ਸਿੱਖ ਜਦੋਂ ਰਹਿ ਗਏ,
ਕੇਰੇ ਆਨ ਪਠਾਨ।
ਪਠਾਣਾ ਨੇ ਆ ਕੇ ਸਿੱਖ ਘੇਰ ਲਏ।
ਸ੍ਰੀ ਹਰਗੋਬਿੰਦ ਦੇਖ ਕੈ,
ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਦੇਖਿਆ,
ਕੋਪੇ ਹਿਰਦੇ ਮਹਾਨ।
ਵੀਰ ਰਸ ਧਾਰਿਆ ਕਿ ਸਿੱਖ ਸਾਡੇ ਲਾਚਾਰ ਹੋ ਗਏ, ਥੋੜੇ ਹਨ ਇਸ ਵੇਲੇ ਸਾਹਮਣੇ।
ਸਵਈਆ ਚੰਦ ਅਲੀ ਬਖਸ਼ ਸਭ ਲਸ਼ਕਰ ਆਗੇ,
ਅਲੀ ਬਖਸ਼ ਦੀ ਫੌਜ ਉਸੇ ਤਰ੍ਹਾਂ ਭਾਰੀ ਆ ਰਹੀ ਹੈ ਅੱਗੇ ਵੱਧ ਕੇ,
ਹਤੇ ਤਫੰਗ ਭਇਓ ਹੰਕਾਰ।
ਹੰਕਾਰੀ ਆ, ਗੋਲੀਆਂ ਛੱਡ ਰਹੇ ਨੇ।
ਸੈਨ ਸਕਲ ਤਰਕਾਨੀ ਉਮੰਡੀ,
ਕੋ ਝੁੱਕ ਕੇ ਆਈ ਆ ਤੁਰਕਾਂ ਦੀ ਫੌਜ ਸਾਰੀ ਦੁਬਾਰਾ,
ਬਾਤੋਸਨ ਕੀ ਉਠ ਤੰਕਾਰ।
ਧੌਂਸਿਆਂ ਦੀਆਂ ਧੁੰਕਾਰਾਂ ਉੱਠ ਰਹੀਆਂ,
ਹਾਥਨ ਗਏ ਪਤਾਕਾ ਆਵਤ,
ਹੱਥਾਂ ਵਿੱਚ ਝੰਡੀਆਂ ਪਕੜੀਆਂ ਆ ਰਹੇ ਨੇ,
ਸ਼ਰਰੇ ਸ਼ੋਰ ਦੇ ਤਿਸ ਬਾਰ।
ਬਾਛੜ ਮਾਰਦੇ ਨੇ ਇੱਕਦਮ ਗੋਲੀਆਂ ਦੀ।
ਭਈ ਜੀਤ ਮਨ ਜਾਣਤ ਮੂਰਖ,
ਮੂਰਖ ਜਾਣਦੇ ਨੇ ਸ਼ਾਇਦ ਸਾਡੀ ਜਿੱਤ ਹੀ ਹੋ ਗਈ।
ਤਰੰਗ ਧਵਾਏ ਪਰੇ ਇਕਸਾਰ।
ਇੱਕ ਵਾਰੀ ਘੋੜੇ ਨੂੰ ਠਾ ਕੇ ਦੁਬਾਰਾ ਹਮਲਾ ਕਰਦੇ ਨੇ ਵੀ ਹੁਣ ਅਖੀਰ ਲਈ ਜੰਗ ਆ ਸਾਡਾ।
ਸ੍ਰੀ ਗੁਰ ਚਾਂਪ ਕਠੋਰ ਸੰਭਾਰਾ,
ਇੱਧਰ ਸਤਿਗੁਰਾਂ ਨੇ ਦੇਖਿਆ ਵੀ ਇਹਨਾਂ ਨੂੰ ਸ਼ੰਕਾ ਨਾ ਰਹੇ ਵੀ ਹੁਣ ਸਾਡੇ ਤੋਂ ਸਾਡੀ ਸ਼ਾਇਦ ਜਿੱਤ ਹੀ ਹੋ ਜਾਣੀ ਹੈ। ਆਪ ਜੀ ਨੇ ਧਨਕ ਸਾਂਭਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ,
ਬਾਣ ਪੰਚ ਕੇ ਵਿੱਚ ਬਗਰਾਏ।
ਛੇਤੀ ਦੇ ਨੇ ਚਿੱਲੇ 'ਚ ਸਿੰਨ ਲਿਆ ਤੀਰ,
ਐ ਚਕਾਨ ਲਗ ਖਪਰਾ ਸ਼ੋਰਿਓ,
ਕੰਨ ਤੱਕ ਖਿੱਚ ਕੇ ਇਹੋ ਜਿਹਾ ਬੁੱਕ ਵਰਗਾ ਫਲ ਸੀ ਜਿਹੜੇ ਤੀਰ ਦਾ। ਸਤ ਸੰਗਤ ਜੀ ਐ ਛੱਡਿਆ।
ਗਇਓ ਵੀਰ ਬੇਦ ਤੇ ਅਗਵਾਏ।
ਤੁਰਕਾਂ ਦੀ ਫੌਜ ਦੇ ਸੂਰਮਿਆਂ ਨੂੰ ਬੰਨ੍ਹਦਾ ਜਾ ਰਿਹਾ ਹੈ।
ਇੱਕ ਦੋ ਤੀਨ ਚਾਰ ਲਗ ਪੰਚੋ।
ਚਾਰ ਚਾਰ ਪੰਜ ਪੰਜ ਇੱਕ ਇੱਕ ਤੀਰ ਸਤ ਸੰਗਤ ਜੀ ਬੰਨ੍ਹ ਕੇ ਸਿੱਟੀ ਜਾਂਦਾ ਹੈ।
ਜੋ ਸਨਮੁਖ ਤਿਸ ਭੇਦਤ ਜਾਏ।
ਜਿਹੜਾ ਸਾਹਮਣੇ ਆ ਜਾਂਦਾ ਬੰਨ੍ਹ ਕੇ ਸੁੱਕਾ ਹੀ ਵਿੱਚ ਦੀ ਲੰਘ ਜਾਂਦਾ।
ਅਬਦੁਲ ਖਾਨ ਖਰੋ ਜੈ ਪਾਛੇ।
ਜਿੱਥੇ ਪਿੱਛੇ ਅਬਦੁਲ ਖਾਂ ਸੂਬਾ ਖੜਾ ਸੀ,
ਤੈਂ ਲੋ ਪਹੁੰਚਿਓ ਬ੍ਰਿਧਨ ਘਾਏ।
ਸਾਰਿਆਂ ਸੂਰਮਿਆਂ ਨੂੰ ਤੁਰਕਾਂ ਦੇ ਨੂੰ ਮਾਰ ਕੇ ਤੀਰ ਸਤ ਸੰਗਤ ਜੀ ਵਿੱਚ ਦੀ ਨਿਕਲਦਾ ਨਿਕਲਦਾ ਉੱਥੇ ਜਾ ਡਿੱਗਦਾ ਜਿੱਥੇ ਅਬਦੁਲ ਖਾਂ ਖੜਾ ਸੂਬਾ।
ਇਮ ਕਰ ਕੋਪ ਪਰਹਾਰੇ ਸਰਖਰ।
ਜਦੋਂ ਮਹਾਰਾਜ ਨੇ ਬਹੁਤ ਸਾਰੇ ਤੀਰ ਛੱਡੇ ਵੀਰ ਰਸ ਦੇ ਨਾਲ,
ਗਿਰੇ ਸੈਂਕਰੇ ਮੁਗਲ ਪਠਾਨ।
ਇੱਕ ਨਹੀਂ ਦੋ ਨਹੀਂ ਸੈਂਕੜੇ ਜਿਹੜੇ ਮੂਹਰੇ ਚੜੇ ਆਉਂਦੇ ਸੀ ਸਿੱਟ ਕੇ ਰੱਖ ਦਿੱਤੇ ਘੋੜਿਆਂ ਤੋਂ ਮੁਗਲ ਪਠਾਨ।
ਕੋ ਮਾਰਤੇ ਹੋ ਦਿਖੀਅਤ ਨਾਹਿਨ।
ਇੱਕ ਦੂਜੇ ਨੂੰ ਦੇਖਦੇ ਕਹਿੰਦੇ ਮਾਰਦਾ ਕੌਣ ਹੈ ਸਾਨੂੰ? ਕਹਿੰਦੇ ਕੋਲੇ ਤਾਂ ਸਿੱਖ ਹੈ ਨਹੀਂ,
ਹਮਰੇ ਵੀਰ ਕੀਨ ਗਨਹਾਨ।
ਸਾਡੇ ਸੂਰਮੇ ਬਹੁਤ ਮਾਰੇ ਗਏ।
ਠਟਕ ਗਏ ਪਟ ਅਟਕ ਰਹੇ ਤੈਂ।
ਜਦੋਂ ਹੀ ਖਾਲਸਾ ਜੀ ਠਿੰਬਰ ਗਏ ਸਾਰੇ, ਉੱਥੇ ਹੀ ਅਟਕ ਗਏ ਜਿਹੜੇ ਆਉਂਦੇ ਸੀ ਚਲੇ,
ਨਹੀਂ ਆਗੇ ਪੁਨ ਕੀਨ ਪਿਆਨ।
ਅੱਗੇ ਨਹੀਂ ਫੇਰ ਵਧਣਾ ਕੀਤਾ ਅਲੀ ਬਖਸ਼ ਨੇ।
ਤਬ ਨਾਨੋ ਕੋਈ ਦਿਸ਼ਾ ਦੇਖ ਕਰ।
ਇਧਰ ਸਤ ਸੰਗਤ ਜੀ ਕੇਰਾਂ ਠੱਲ ਪਾ ਕੇ ਤੀਰਾਂ ਦੇ ਨਾਲ ਤੁਰਕਾਂ ਦੀ ਫੌਜ ਨੂੰ ਸਤਿਗੁਰਾਂ ਨੇ ਭਾਈ ਨਾਨੋ ਵੱਲ ਦੇਖਿਆ।
ਦਇਆ ਦ੍ਰਿਸ਼ਟ ਤੇ ਹੁਕਮ ਬਖਾਨ।
ਦਇਆ ਦ੍ਰਿਸ਼ਟੀ ਕਰਕੇ ਸੱਚੇ ਪਾਤਸ਼ਾਹ ਨੇ ਭਾਈ ਨਾਨੋ ਜੀ ਨੂੰ ਹੁਕਮ ਕੀਤਾ।
ਅਲੀ ਬਖਸ਼ ਇਹ ਆਗੇ ਆਵਤ।
ਕਹਿੰਦੇ ਭਾਈ ਨਾਨੋ, ਉਹ ਦੇਖ ਅਲੀ ਬਖਸ਼ ਆ ਰਿਹਾ ਹੈ,
ਤੋਏ ਹਾਥ ਤੇ ਤੋਏ ਹਾਥ ਤੇ ਅਬ ਮਿਰਤ ਹੋਏ।
ਤੇਰੇ ਹੱਥੋਂ ਇਹਦੀ ਮੌਤ ਹੋਣੀ ਆ। ਖਾਲਸਾ ਜੀ ਆਖੋ ਵਾਹਿਗੁਰੂ। ਜਿਹੜੀ ਮੌਤ ਹੈ ਸਤ ਸੰਗਤ ਜੀ, ਇਹ ਗੁਰੂ ਕੇ ਆਗਿਆ ਚ ਹੈ, ਇਹਦੇ ਹੱਥਾਂ ਤੇ ਚੜਾਤੀ ਉਹਦੀ ਮੌਤ ਸਤ ਸੰਗਤ ਜੀ ਮਹਾਰਾਜ ਸਾਹਿਬ ਜੀ ਨੇ। ਕਹਿੰਦੇ ਇਹਦੀ ਮੌਤ ਤੇਰੇ ਹੱਥ ਤੇ ਰੱਖ ਦਿੱਤੀ, ਮਾਰਨਾ ਤਾਂ ਮੌਤ ਨਹੀਂ ਹੈ, ਕਾਲ ਹੀ ਪੈਂਦਾ ਹਰ ਇੱਕ ਨੂੰ ਸਤ ਸੰਗਤ ਜੀ। ਸੋ ਮਹਾਰਾਜ ਕਹਿੰਦੇ ਡਰੀ ਨਾ ਭਾਈ ਨਾਨੋ,
ਤੁਪਕ ਅਚੂਕ ਚਲਾਵਤ।
ਜਾਂ ਚੁੱਕੀ ਨਾ ਕਦੇ ਵੀ ਰਫਲਾਂ ਗੋਲੀਆਂ ਚਲਾਈ ਚੱਲਣੀ,
ਚੌਕਸ ਬਚੋ ਆਪ ਸਲੇਹੁ ਪਰੋਏ।
ਆਪ ਬਚਦਾ ਰਹੀਂ ਸਰੀਰ ਨੂੰ ਪਰੋਹ ਦੇ ਬੈਰੀਆਂ ਨੂੰ ਜਾ ਕੇ।
ਸੁਣ ਸਤਿਗੁਰ ਤੇ ਨਾਨੋ ਤੇ ਸ਼ਨ।
ਇਉਂ ਵਰ ਲੈ ਕੇ ਗੁਰੂ ਸਾਹਿਬ ਤੋਂ ਭਾਈ ਨਾਨੋ
ਧਨੁਖ ਸੰਭਾਰਿਓ ਨਿਸ਼ਠੁਰ ਜੋਏ।
ਬੜਾ ਕਠੋਰ ਧਨਖ ਆਪਣਾ ਸਾਂਭਿਆ।
ਕੋਰਾ ਪ੍ਰੇਰਤ ਹੇਤ ਰਿਪ ਕੋ।
ਬੈਰੀ ਨੂੰ ਦੇਖ ਰਿਹਾ, ਘੋੜਾ ਪ੍ਰੇਰ ਰਿਹਾ,
ਆਗੇ ਗਇਓ ਵੀਰ ਬੜ ਸੋਏ।
ਬੜਾ ਯੋਧਾ ਅੱਗੇ ਸਾਹਮਣੇ ਗਿਆ।
ਬੀਰਨ ਪਰ ਤੀਰਨ ਕੀ ਬਰਖਾ।
ਤੁਰਕਾਂ ਦੇ ਉੱਤੇ ਤੀਰਾਂ ਦੀ ਵਰਖਾ ਕੀਤੀ,
ਕਨ ਸਮਸ਼ਰ ਕਰਤਾ ਇੱਕ ਵਾਰ।
ਬੱਦਲ ਵਾਂਗੂ ਵਰਖਾ ਕੀਤੀ ਭਾਈ ਨਾਨੋ ਨੇ ਆਪਣੇ ਸਾਥੀਆਂ ਨਾਲ।
ਸੰਗ ਤੀਨ ਸੈ ਸਿੱਖ ਸਮੁਖ ਭੇ।
ਤਿੰਨ ਸੌ ਸਿੱਖ ਸੂਰਮਾ ਇਹਦੇ ਨਾਲ ਹੈ ਭਾਈ ਨਾਨੋ ਦੇ।
ਛੁਟੀ ਤਫੰਗਨ ਸਲਖਦਾਰ।
ਪਹਿਲਾਂ ਗੋਲੀਆਂ ਦੀ ਬਾਛੜ ਮਾਰੀ,
ਕਰ ਹੱਲਾ ਬੜ ਮੇਲ ਕੋਲਾਹਲ।
ਬੜਾ ਸਤ ਸੰਗਤ ਜੀ ਡੰਡ ਰੌਲਾ ਪਾਇਆ, ਹੱਲਾ ਕੀਤਾ।
ਸ਼ਬਦ ਤੜਾ ਫੜ ਸ਼ਬਦ ਤੜਾ ਪੜ ਉਠ ਕੜਕਾਰ।
ਬੇਅੰਤ ਸਾਧ ਸੰਗਤ ਜੀ ਤੜ ਤੜ ਕਰਕੇ ਗੋਲੀਆਂ ਚੱਲਦੀਆਂ ਨੇ।
ਵਦੇ ਪਠਾਨ ਦੜਾ ਦੜ ਗੇਰੇ।
ਆਉਂਦੇ ਹੀ ਜਿਹੜੇ ਪਠਾਨ ਸੀ ਅਲੀ ਬਖਸ਼ ਦੇ ਨਾਲ ਦੇ, ਸਾਰੇ ਘੋੜਿਆਂ ਤੋਂ ਦੜ ਦੜ ਕਰਕੇ ਸਿੱਟ ਤੇ
ਧਰੂ ਉਪਰ ਮਰ ਪਰੇ ਜੁਝਾਰ।
ਧਰਤੀ ਤੇ ਮਰ ਕੇ ਪਏ ਨੇ।
ਅਲੀ ਬਖਸ਼ ਕੋ ਤੱਕ ਕਰ ਨਾਨੋ।
ਨਾਨੋ ਨੇ ਅਲੀ ਬਖਸ਼ ਨੂੰ ਤੱਕ ਕੇ
ਤੀਖਨ ਭੀਖਨ ਬਾਨ ਨਕਾਰ।
ਬੜਾ ਭਿਆਨਕ ਤਿੱਖਾ ਤੀਰ ਕੱਢਿਆ ਜਦੋਂ,
ਜਸਤੇ ਜੀਵਤ ਰਹੇ ਨ ਸ਼ਤਰੂ।
ਜਿਸ ਕਰਕੇ ਬੈਰੀ ਜਿਉਂਦਾ ਨਾ ਰਹੇ। ਅਲੀ ਬਖਸ਼ ਜੀ ਨੇ ਕਲਿਆਣਾ ਜੀ ਨੂੰ ਸ਼ਹੀਦ ਕੀਤਾ।
ਬਾਗ ਉਠਾਏ ਦਰਾਏ ਉਗਾਰ।
ਘੋੜੇ ਨੂੰ ਸਤ ਸੰਗਤ ਜੀ ਬਾਗਾਂ ਚੱਕ ਕੇ ਮੂਹਰੇ ਦੌੜਾ ਕੇ ਅੱਗੇ ਗਿਆ।
ਸਨਮੁਖ ਹੋਵੈ ਕਰ ਐ ਝੁਕਾਣ ਲਗ।
ਸਾਹਮਣੇ ਹੋ ਕੇ ਸਤ ਸੰਗਤ ਜੀ ਕੰਨ ਤੱਕ ਖਿੱਚ ਕੇ ਨਾ ਧਨਖ ਤੀਰ ਛੱਡਿਆ ਭਾਈ ਨਾਨੋ ਨੇ।
ਅਲੀ ਬਖਸ਼ ਪਿਕ ਤੁਪਕ ਸੰਭਾਰ।
ਅਲੀ ਬਖਸ਼ ਨੇ ਉਧਰ ਆਪਣੀ ਰਫਲ ਸਾਂਭ ਲਈ।
ਤਿਆਰ ਕਰਨ ਲਾਗਿਓ ਤਬ ਤੂਰਨ।
ਹਲੇ ਤਿਆਰ ਕਰਨ ਲੱਗਾ ਸੀ ਮਾਰਨ ਵਾਸਤੇ ਨਾਨੋ ਦੇ ਗੋਲੀ।
ਤੋ ਤੋਰਾ ਜਰਿਓ ਪਲੀਤੇ ਧਾਰ।
ਹਲੇ ਸਤ ਸੰਗਤ ਜੀ ਉੱਤੇ ਤੋੜਾ ਹੀ ਬੰਨਣ ਲੱਗਾ ਸੀ ਇਹ।
ਤਿਆਰ ਕਰਤ ਹੀ ਰਹਿਓ ਮੰਦ ਮਤ।
ਰਫਲ ਤਿਆਰ ਕਰਦਾ ਹੀ ਰਹਿ ਗਿਆ ਅਲੀ ਬਖਸ਼।
ਇਤਨੇ ਮੈਂ ਨਾਨੋ ਬਲਵਾਨ।
ਜਦ ਨੂੰ ਬਲ ਵਾਲੇ ਭਾਈ ਨਾਨੋ ਨੇ
ਤਕਿਓ ਤੁੰਡ ਦਰ ਪੱਖ ਪਰਾ ਛੋਰਿਓ।
ਸਾਧ ਸੰਗਤ ਜੀ ਇਹੋ ਜਿਹਾ ਨਿਸ਼ਾਨਾ ਤੱਕਿਆ, ਇਹਦੇ ਮੂੰਹ ਦਾ, ਇਹਦੇ ਮੂੰਹ ਦੇ ਵਿੱਚ ਮਾਰਿਆ ਤੀਰ।
ਗਇਓ ਸਰਪ ਕੇ ਹੋਏ ਸਮਾਨ।
ਜਿਵੇਂ ਸੱਪ ਸਾਧ ਸੰਗਤ ਜੀ ਬਰਮੀ 'ਚ ਜਾ ਵੜਦਾ ਨਾ, ਉੱਡਣਾ ਸੱਪ ਨੱਠ ਕੇ, ਐ ਭਾਈ ਨਾਨੋ ਜੀ ਦਾ ਤੀਰ ਮਾਰੇ ਨੇ ਹੱਥ ਜੋ ਇਹਦੇ ਮੌਤ ਰੱਖ ਦਿੱਤੀ ਸੀ ਅਲੀ ਬਖਸ਼ ਦੀ। ਇਹੋ ਜਿਹਾ ਤੀਰ ਗਿਆ ਇਹਦੇ ਮੂੰਹ 'ਚ ਵੜ ਗਿਆ ਜਾ ਕੇ।
ਧਰੀ ਸ਼ੇਸ਼ਤ ਬੰਦੂਕ ਰਹੀ ਕਰ।
ਇਹਦੀ ਸਾਧ ਸੰਗਤ ਜੀ ਸ਼ਿਸ਼ਤ ਕਿੱਥੇ ਬੰਨਣੀ ਸੀ, ਹੱਥ ਵਿੱਚ ਹੀ ਛੁੱਟ ਗਈ ਰਫਲ।
ਬਰਮੀ ਜਿ ਪਰਵੇਸ਼ਿਓ ਮੁਖ ਥਾਂ ਬਾਣ।
ਤੀਰ ਐ ਚਲਿਆ ਗਿਆ ਜਿਵੇਂ ਸੱਪ ਬਰਮੀ 'ਚ ਵੜਦਾ, ਤੇ ਸਿਰ 'ਚ ਜਾ ਵੜਿਆ।
ਗਿਰਿਓ ਤਰੰਗ ਤੇ ਖਾਏ ਭੰਵਾਰੀ।
ਭਮਾਟਣੀ ਖਾ ਕੇ ਘੋੜੇ ਤੋਂ ਡਿੱਗ ਪਿਆ ਅਲੀ ਬਖਸ਼।
ਆਉਂਦੋ ਪਰਿਓ ਜੰਗ ਕੇ ਬਾਨ।
ਜੰਗ ਭੂਮਕ 'ਚ ਪੁੱਠਾ ਡਿੱਗ ਪਿਆ।
ਅਲੀ ਬਖਸ਼ ਕੋ ਮਾਰ ਲੀਨ ਜਬ।
ਜਦੋਂ ਅਲੀ ਬਖਸ਼ ਨੂੰ ਮਾਰ ਲਿਆ,
ਸਭ ਅਵਲੋਕਤ ਜੀਅਤ ਪਠਾਨ।
ਸਾਰੇ ਜਿੰਨੇ ਜਿਉਂਦੇ ਪਠਾਨ ਸੀ ਦੇਖ ਰਹੇ ਨੇ,
ਧਰਿਓ ਤਰਾਸ ਕੁਝ ਪਾਛੇ ਹਟ ਗਏ।
ਡਰ ਧਾਰ ਕੇ ਫੇਰ ਲੱਗੇ ਪਿੱਛੇ ਹਟਣ।
ਸਿੱਖ ਊਰੜੇ ਬੜ ਬਲਵਾਨ।
ਬਲ ਵਾਲੇ ਸਿੱਖ ਚਾਅ ਆ ਗਿਆ, ਸਤ ਸੰਗਤ ਜੀ ਭਾਈ ਨਾਨੋ ਮੁਖੀ ਹੈ, ਸਾਰੇ ਜਥੇਦਾਰ ਦੇ ਨਾਲ ਉਰੜ ਕੇ ਗਏ,
ਐ ਚ ਕਿਰਪਾਨੇ ਲਈ ਮਹਾਨੇ।
ਖਿੱਚ ਲੀਆਂ ਕਿਰਪਾਨਾਂ ਮਿਆਨਾਂ ਚੋਂ।
ਸਤਰਨ ਹਾਨੇ ਬੜ ਰਣਠਾਨ।
ਜੰਗ ਇਹੋ ਜਿਹਾ ਪਾਇਆ ਭਾਈ ਨਾਨੋ ਦੇ ਨਾਲ ਗੁਰਸਿੱਖਾਂ ਨੇ ਤੁਰਕਾਂ ਦੇ ਉੱਤੇ ਬਹੁਤ ਮਾਰੇ।
ਹਲੀ ਸੈਨ ਕੋ ਜਬੇ ਬਲੋਕਾ।
ਹਾਂਜੀ,
ਹਲੀ ਸੈਨ ਕੋ ਜਬੇ ਬਲੋਕਾ।
ਜਦੋਂ ਫੌਜ ਹਿੱਲ ਗਈ ਸਤ ਸੰਗਤ ਜੀ ਇਹਦੇ ਮਰਨ ਤੋਂ ਅਲੀ ਬਖਸ਼ ਦੇ ਦੇਖਿਆ,
ਚਹਿ ਰੋਕਾ ਤਬ ਅਬਦੁਲ ਖਾਨ।
ਅਬਦੁਲ ਖਾਨ ਰੋਕਣਾ ਚਾਹੁੰਦਾ ਆਪਣੀ ਫੌਜ ਨੂੰ।
ਹੁਤੋ ਇਮਾਨ ਬਖਸ਼ ਤਬ ਨੇਰੇ।
ਇਮਾਮ ਬਖਸ਼ ਰਹਿ ਗਿਆ ਅਖੀਰਲਾ, ਇਹ ਪੰਜਾਂ ਵਿੱਚੋਂ ਨਹੀਂ ਮਾਰੇ ਗਏ। ਬਲਵੰਡ ਖਾਂ ਮਾਰਿਆ ਗਿਆ, ਅਲੀ ਬਖਸ਼ ਮਾਰਿਆ ਗਿਆ, ਮੁਹੰਮਦ ਖਾਂ ਮਾਰਿਆ ਗਿਆ, ਬੈਰਮ ਖਾਂ ਮਾਰਿਆ ਗਿਆ।
ਇਹ ਚਾਰ ਰਗੜ ਤੇ ਖਾਲਸਾ ਜੀ, ਪੰਜਵਾਂ ਰਹਿੰਦਾ ਹੁਣ।
ਕਹਿਓ ਕਰੋ ਤੇ ਕਹਾਂ ਪਖੰਤ।
ਅਬਦੁਲ ਖਾਂ ਕਹਿੰਦਾ, ਓਏ ਇਮਾਮ ਬਖਸ਼ ਕੀ ਦੇਖਦਾ ਹੁਣ?
ਗੁਰ ਤੇ ਤੁਰਕ ਤਰਾਸ ਔਰ ਥਰ ਕਰ।
ਗੁਰੂ ਸਾਹਿਬ ਦੇ ਸੂਰਮਿਆਂ ਤੋਂ ਜਿੰਨੇ ਤੁਸੀਂ ਤੁਰਕੋਂ ਡਰ ਧਾਰ ਕੇ
ਤਾਵਤ ਆਵਤ ਆਯੁਧਵੰਤ।
ਪਿੱਛੇ ਨੂੰ ਉੜੀ ਆਉਨੇ ਹੋ, ਸ਼ਸਤਰ ਧਾਰੀ ਵੱਡੇ ਹੋ ਕੇ
ਲੈ ਨਿਜ ਲਸ਼ਕਰ ਸਨਮੁਖ ਹੋਇ ਕਰ।
ਛੇਤੀ ਹੋਵੋ, ਆਪਣੇ ਫੌਜ ਨੂੰ ਨਾਲ ਲੈ ਕਰਕੇ ਅੱਗੇ
ਮਾਰੋ ਸਿੱਖਨ ਕੋ ਬਲਵੰਤ।
ਬਲ ਧਾਰ ਕੇ ਸਿੱਖਾਂ ਨੂੰ ਮਾਰੋ।
ਭਾਗੇ ਕਹਾਂ ਜਾਓਗੇ ਮੂਰਖ।
ਮੂਰਖ ਇਮਾਮ ਬਖਸ਼ ਅੱਗੇ ਕਿੱਥੇ ਭੱਜ ਕੇ ਜਾਓਗੇ?
ਬੋਰੋ ਸ਼ਕਲ ਧੀਰ ਧਰ ਜੰਤ।
ਧੀਰਜ ਧਾਰ ਕਰਕੇ ਸਾਥੀਆਂ ਨੂੰ ਮੋੜ।
ਸੁਣਤ ਇਮਾਮ ਬਖਸ਼ ਤਬ ਧਾਇਓ।
ਤਰਕ ਸੁਣ ਕੇ ਅਬਦੁਲ ਖਾਂ ਸੂਬੇ ਦੀ ਸਤ ਸੰਗਤ ਜੀ ਇਮਾਮ ਬਖਸ਼ ਧਾਵਾ ਬੋਲਿਆ।
ਲੇਕਰ ਸੰਗ ਸੂਰ ਹਜ਼ਾਰ।
ਹਜ਼ਾਰ ਦੀ ਗਿਣਤੀ ਜਿਹਦੇ ਕੋਲੇ ਸੂਰਮੇ ਨੇ ਆਇਆ,
ਜਹਾਂ ਲੜਤ ਨਾਨੋ ਪਟ ਮਾਰਤ।
ਜਿੱਥੇ ਭਾਈ ਨਾਨੋ ਜੀ ਜੰਗ ਲੜ ਰਹੇ ਸੀ,
ਤੀਰ ਤਫੰਗ ਚਲਤ ਹਥਿਆਰ।
ਬੜੇ ਤੀਰ ਤੇ ਗੋਲੀਆਂ ਚੱਲ ਰਹੀਆਂ, ਹਥਿਆਰ ਵਾਹੁੰਦੇ ਨੇ,
ਤਾਂ ਆਨ ਜੁਟਿਓ ਬਹੁ ਛੂਟੇ ਗੋਰੀ।
ਉੱਥੇ ਗੋਲੀਆਂ ਛੁੱਟ ਰਹੀਆਂ, ਆ ਕੇ ਜੁਟਿਆ ਸਤ ਸੰਗਤ ਜੀ ਇਮਾਮ ਬਖਸ਼ ਵੀ
ਫੋਰੇ ਹਿਰਦੇ ਜੁਝਾਰ।
ਸੂਰਮਿਆਂ ਦੇ ਹਿਰਦੇ ਭੰਨਦਾ ਹੈ।
ਗਿਰ ਗਿਰ ਪਰੇ ਪਵੰਗਮ ਤੇ ਪਟ।
ਸੂਰਮੇ ਘੋੜਿਆਂ ਤੋਂ ਡਿੱਗ ਡਿੱਗ ਪੈਂਦੇ ਆ।
ਅੰਗ ਭੰਗ ਕੋ ਕਰੇ ਪਗਾਰ।
ਕਈ ਸਤ ਸੰਗਤ ਜੀ ਜ਼ਖਮੀ ਕਰ ਦਿੱਤੇ ਅੰਗ ਭੰਗ ਕਰ ਕਰਕੇ।
ਫਿਰੇ ਸਿੱਖ ਗੁਰ ਕੇ ਸੰਗ ਤੁਰਕਨ।
ਹਾਂਜੀ,
ਫਿਰੇ ਸਿੱਖ ਗੁਰ ਕੇ ਸੰਗ ਤੁਰਕਨ।
ਇਹ ਤੁਰਕਾਂ ਨੇ ਸਤ ਸੰਗਤ ਜੀ ਆ ਕੇ ਘੇਰ ਲਏ ਜੇ ਨਾਨੋ ਦੇ ਨਾਲ ਗੁਰਸਿੱਖ ਸੂਰਮੇ ਸੀ,
ਮੁਰੇ ਨ ਪੀਛੇ ਇੱਕ ਪਗਥਾਨ।
ਪਰ ਗੁਰੂ ਕੇ ਸਿੱਖ ਸੂਰਮੇ ਇੱਕ ਪੈਰ ਵੀ ਪਿੱਛੇ ਨਹੀਂ ਮੁੜੇ।
ਚਮਕੇ ਖੜਗ ਸਰੌਣ ਸੋ ਲਿਪਟੇ।
ਖੂਨਾ ਖੂਨ ਨਾਲ ਭਿੱਜੀਆਂ ਹੋਈਆਂ ਤਲਵਾਰਾਂ ਚਮਕ ਰਹੀਆਂ ਹੱਥਾਂ ਵਿੱਚ।
ਕਟੇ ਅੰਗ ਪਟ ਖਾਏ ਘਾਏ ਮਹਾਨ।
ਕੱਟੇ ਜਾਂਦੇ ਨੇ ਸੂਰਮਿਆਂ ਦੇ ਅੰਗ ਸਤ ਸੰਗਤ ਜੀ, ਜ਼ਖਮੀ ਹੋ ਗਏ ਘੋੜੇ।
ਹਤੇ ਸੀਸ ਪਰ ਮੁਖ ਲਗ ਚੀਰੇ।
ਕਈਆਂ ਦੇ ਸਤ ਜੀ ਸਿਰ 'ਚ ਮਾਰਦੇ ਨੇ, ਤੁਫਾੜ ਕਰ ਦਿੰਦੇ ਨੇ ਛਾਤੀ ਤੱਕ।
ਕੇਤੇ ਕੇ ਮੁਖ ਬਜੇ ਕਿਰਪਾਨ।
ਕਈਆਂ ਦੇ ਮੂੰਹ ਤੇ ਤਲਵਾਰ ਵੱਜਦੀ ਐ।
ਕਰਨ ਨਾਸ ਕਾ ਛਿਦੇ ਕਿਤਕ ਕੇ।
ਕਈਆਂ ਦੇ ਕੰਨ, ਕਈਆਂ ਦੇ ਨਾਸਾਂ ਕੱਟੀਆਂ ਗਈਆਂ।
ਕੇਚਿਤ ਕਰੇ ਬਲੋਚਨ ਹਾਨ।
ਕਈਆਂ ਦੇ ਅੱਖਾਂ ਸਤ ਸੰਗਤ ਅੰਨ੍ਹਾ ਕਰ ਦਿੱਤੇ ਮਾਰ ਕੇ ਤਲਵਾਰ ਸਿੱਧੀ।
ਮੋਢੇ ਲਗੇ ਬੀਚ ਤੇ ਚੀਰਤ।
ਕਈਆਂ ਦੇ ਮੋਢੇ ਚੀਰੇ ਗਏ।
ਸ਼ਾਸਤਰ ਗਏ ਹਾਥਨ ਕਟ ਜਾਤ।
ਕਈਆਂ ਦੇ ਸਤ ਸੰਗਤ ਜੀ ਸ਼ਾਸਤਰ ਹੱਥ ਵਿੱਚ ਹੀ ਰਹਿ ਗਏ, ਬਾਹਾਂ ਕੱਟੀਆਂ ਗਈਆਂ।
ਕੇਤ ਕੰਠ ਕਰਤ ਸਿਰ ਉਤਰਤ।
ਕਈਆਂ ਦੇ ਸਤ ਸੰਗਤ ਜੀ ਕੰਠ ਤੋਂ ਕੱਟੇ ਗਏ ਗਲ, ਧੜਾਂ ਖਾਲੀ ਹੋ ਗਈਆਂ।
ਧਰ ਗਿਰ ਪਰਤ ਕਿਤਕ ਤਰਫਾਤ।
ਤੜਫਦੇ ਤੜਫਦੇ ਧੜ ਗਿਰੀ ਜਾਂਦੇ ਆ।
ਕਟਤੇ ਕਟਤ ਨਾ ਮਿਟਤ ਭੜਕ ਮਿਟਤ ਅਟਕ ਭਟ।
ਅਟਕਦੇ ਨਹੀਂ ਸੂਰਮੇ ਸਤ ਸੰਗਤ ਜੀ ਸਾਹਮਣੇ ਵੱਧ ਰਹੇ ਨੇ, ਕਈ ਲੱਕ ਤੋਂ ਕੱਟ ਦਿੱਤੇ।
ਮਾਰਤ ਕਰੇ ਖੜਗ ਸਹਿ ਗਾਤ।
ਬੜੇ ਤੇਜ਼ੀ ਦੇ ਨਾਲ ਤਲਵਾਰ ਤੇਗੇ ਵਾਹ ਰਹੇ ਨੇ।
ਸਰੋਣਤ ਬਹਿਤ ਅਨੇਕਨ ਕੇ ਤਨ।
ਅਨੇਕਾਂ ਦੇ ਸਰੀਰ ਤੇ ਖੂਨ ਵਹਿ ਗਿਆ।
ਕਾਉ ਭਕਾ ਫਕ ਬੋਲਤ ਕਾਦ।
ਗੱਬ ਗੱਬ ਕਰਕੇ ਸਤ ਸੰਗਤ ਜੀ ਜ਼ਖਮ ਬੋਲਦੇ ਨੇ, ਵਿੱਚੋਂ ਫੁਆਰਿਆਂ ਵਾਂਗੂ ਖੂਨ ਨਿਕਲਦਾ।
ਸਮੁਖ ਇਮਾਮ ਬਖਸ਼ ਤਬ ਹੋਇਸ।
ਜਦੋਂ ਇਮਾਮ ਬਖਸ਼ ਸਾਹਮਣੇ ਆਇਆ,
ਹੈ ਚਰਬੇ ਵਿਦਿਆ ਬੜ ਜਾਨ।
ਇਹ ਘੋੜੇ ਦੇ ਉੱਤੇ ਸਾਧ ਸੰਗਤ ਜੀ ਚੜ੍ਹਨ ਦੀ ਵਿੱਦਿਆ ਚ ਨਿਪੁੰਨ ਸੀ।
ਅਦਕ ਫੰਦਾਵਤ ਇਤ ਉਤ ਫੇਰਤ।
ਨਠਾਉਂਦਾ ਘੋੜੇ ਨੂੰ ਚਿੱਟ ਪਾਉਂਦਾ ਆ ਰਿਹਾ।
ਕਬੇ ਤਫੰਗ ਹਤੇ ਟਿਗਿਆਨ।
ਨੇੜੇ ਆ ਕਰਕੇ ਸਾਧ ਸੰਗਤ ਜੀ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ।
ਕਬ ਨੇਜਾ ਗਏ ਮਾਰਤ ਧਾਵਤ।
ਕਈਆਂ ਥਾਈਂ ਸਾਧ ਸੰਗਤ ਜੀ ਇੱਧਰ ਭਾਈ ਨਾਨੋ ਜੀ ਨੇਜੇ ਨਾਲ ਚਲਾਉਂਦੇ ਨੇ,
ਕਬੋਂ ਸਬਟ ਕੇ ਕਾਇ ਕੁਰਬਾਨ।
ਕਈਆਂ ਸੂਰਮਿਆਂ ਦੇ ਕਿਰਪਾਨਾਂ ਵੱਜਦੀਆਂ।
ਨਾਨੋ ਸੰਗ ਅਰਿਓ ਤਬ ਹੋਵੈ ਢਿਗ।
ਆ ਕੇ ਨੇੜੇ ਸਾਧ ਸੰਗਤ ਜੀ ਨਾਨੋ ਦੇ ਮੁਕਾਬਲੇ ਤੇ ਆਇਆ ਹੈ ਇਮਾਮ ਬਖਸ਼। ਸੋ ਸਾਧ ਸੰਗਤ ਜੀ ਸਮਾਂ ਸੰਪੂਰਨ ਹੋਇਆ, ਇੱਥੇ ਵਿਸਰਾਮ ਦਿੰਦੇ ਹਾਂ। ਜਿਸ ਪ੍ਰਕਾਰ ਸਾਧ ਸੰਗਤ ਜੀ ਭਾਈ ਨਾਨੋ ਜੀ ਵੀ ਸ਼ਹੀਦੀ ਪਾਉਣਗੇ, ਇਹ ਇਮਾਮ ਬਖਸ਼ ਵੀ ਮਾਰਿਆ ਜਾਣਾ। ਉਸ ਤੋਂ ਬਾਅਦ ਸਾਧ ਸੰਗਤ ਜੀ ਇਹਦਾ ਪੁੱਤਰ ਹੈ ਨਬੀ ਬਖਸ਼, ਦੋ ਹਜ਼ਾਰ ਫੌਜ ਦਾ ਮਾਲਕ, ਉਹਨੇ ਸਾਧ ਸੰਗਤ ਜੀ ਚੜ੍ਹਨਾ, ਇਹ ਨਾਲ ਲੈ ਕਰਕੇ ਕਰਮ ਚੰਦ ਤੇ ਸਾਧ ਸੰਗਤ ਜੀ ਰਤਨ ਚੰਦ ਘੇਰੜ ਦੇ ਲੜਕੇ ਨੂੰ। ਇਹ ਸਾਧ ਸੰਗਤ ਜੀ ਜੰਗ ਦਾ ਪ੍ਰਸੰਗ ਕੱਲ੍ਹ ਨੂੰ ਵਿਚਾਰਾਂਗੇ, ਇੱਥੇ ਵਿਸਰਾਮ ਦਿੰਦੇ ਹਾਂ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਸਤਿਗੁਰੂ ਜੀ ਨੇ ਬੜੀ ਕੀਤੀ ਕਿਰਪਾ ਕੀਤੀ ਸਾਧ ਸੰਗਤ ਜੀ। ਸੰਤ ਮਹਾਂਪੁਰਖ ਜੋਗਿੰਦਰ ਸਿੰਘ ਜੀ ਸਾਧ ਸੰਗਤ ਜੀ ਦਰਸ਼ਨ ਦਿੱਤੇ ਆਪਾਂ ਨੂੰ ਅਚਨਚੇਤ ਹੀ। ਇਸ ਵੇਲੇ ਖਾਲਸਾ ਜੀ ਰਸ ਮਾਣੋ ਕੀਰਤਨ ਸਾਧ ਸੰਗਤ ਜੀ, ਰਸ ਭਿੰਨਾ ਰਾਗੀ ਸਿੰਘਾਂ ਦੀ ਰਸਨਾ ਤੋਂ ਆਪਾਂ ਬਿਰਤੀਆਂ ਨੂੰ ਇਕਾਗਰ ਕਰਕੇ ਸੁਣੀਏ। ਸਤਿਗੁਰੂ ਜੀ ਕਿਰਪਾ ਕਰਨ ਖਾਲਸਾ ਜੀ ਘੜੀਆਂ ਲੇਖੇ ਲਾਉਣ, ਜਿਸ ਕਰਕੇ ਕਿਰਤ ਕਿਰਤ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।